ਹੈ। ਤਾਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਮੁੱਖ ਮੰਤਰੀ Bhagwant Maan ਨੇ ਕੱਲ cabinet meeting ਦੇ ਦੌਰਾਨ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਤਾਂ ਕੱਲ ਜਿਹੜੀ cabinet meeting ਹੋਈ ਹੈ, ਉਹਦੇ ਵਿੱਚ ਜਦੋਂ ਕੁਝ ਗੱਲਾਂ ਬਾਤਾਂ ਹੋਈਆਂ ਤਾਂ ਗੱਲਾਂ ਬਾਤਾਂ ਦੇ ਦੌਰਾਨ ਮੁੱਖ ਮੰਤਰੀ Bhagwant Maan ਨੇ ਕਿਹਾ ਕਿ ਮੈਂ ਅਸਤੀਫੇ ਦੀ ਪੇਸ਼ਕਸ਼ ਕਰਦਾ ਹਾਂ ਔਰ ਜੇਕਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤਾਂ ਮੈਨੂੰ ਇਹਦੇ ਤੇ ਕੋਈ ਵੀ ਇਤਰਾਜ਼ ਨਹੀਂ ਹੈ, ਤਾਂ ਮੈਂ ਪਦ ਛੱਡਣ ਨੂੰ ਤਿਆਰ ਹਾਂ। ਪਰ ਹਾਲਾਂਕਿ ਇਹ ਇਹ ਜਿਹੜਾ ਬਿਆਨ ਆ, ਇਹ ਮੁੱਖ ਮੰਤਰੀ ਦੇ ਇੱਕ ਡਰਾਮੇਬਾਜ਼ੀ ਦੇ ਤੌਰ ਤੇ ਇਹ ਬਿਆਨ ਲਿਆ ਜਾ ਰਿਹਾ, ਕਿਉਂਕਿ ਇਹਦੇ ਵਿੱਚ ਕੁਝ ਹੋਰ ਵੀ ਡਰਾਮੇਬਾਜ਼ੀਆਂ ਹੋਈਆਂ ਮੰਨੀਆਂ ਜਾ ਰਹੀਆਂ, ਕਿਉਂਕਿ ਜਦੋਂ ਮੁੱਖ ਮੰਤਰੀ Bhagwant Maan ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਤਾਂ ਇਸ ਦੌਰਾਨ ਮੰਤਰੀ ਅਮਨ ਅਰੋੜਾ ਉਹਨਾਂ ਨੇ ਔਰ ਨਾਲ ਹੀ ਨਾਲ harpal singh cheema ਹੋਰਾਂ ਨੇ ਇਹ ਗੱਲ ਕਹੀ ਕਿ ਸਾਨੂੰ ਤੁਹਾਡੀ ਅਧਿਅਕਸ਼ਤਾ ਦੇ ਵਿੱਚ ਜਾਂ ਸਾਨੂੰ ਤੁਹਾਡੀ ਮੁੱਖ ਮੰਤਰੀਸ਼ਿਪ ਦੇ ਵਿੱਚ ਪੂਰਨ ਵਿਸ਼ਵਾਸ ਹੈ, ਤੁਸੀਂ ਮੁੱਖ ਮੰਤਰੀ ਪਦ ਤੇ ਬਣੇ ਰਹੋ। ਹਾਲਾਂਕਿ ਇਹ ਵੀ ਗੱਲ ਮੰਨੀ ਜਾ ਰਹੀ ਹੈ ਕਿ ਪਿਛਲੇ ਦਿਨੀ ਅਮਨ ਅਰੋੜਾ ਨੇ ਇੱਕ ਜਿਸ ਤਰੀਕੇ ਦਾ ਬਿਆਨ ਦਿੱਤਾ ਸੀਗਾ ਕਿ ਪੰਜਾਬ ਦੇ ਵਿੱਚ ਹਿੰਦੂ ਮੁੱਖ ਮੰਤਰੀ ਕਿਉਂ ਨਹੀਂ ਲੱਗ ਸਕਦਾ, ਤਾਂ ਉਸ ਬਿਆਨ ਦੇ ਉੱਪਰ ਵੀ ਚਰਚਾਵਾਂ ਸੀਗੀਆਂ। ਤਾਂ ਫਿਰ ਦੱਸ ਦਿੰਦੇ ਆ ਕਿ ਮੁੱਖ ਮੰਤਰੀ Bhagwant Maan ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਕੱਲ cabinet meeting ਦੇ ਦੌਰਾਨ ਇਹ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਉਹਨਾਂ ਨੇ ਕਿਹਾ ਕਿ ਜੇਕਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ ਹੈ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੈਂ ਪਦ ਛੱਡਣ ਨੂੰ ਤਿਆਰ ਹਾਂ। ਪਰ ਇਸ ਦੇ ਦੌਰਾਨ ਹਰਪਾਲ ਚੀਮਾ ਅਤੇ ਨਾਲ ਹੀ ਨਾਲ ਅਮਨ ਅਰੋੜਾ ਨੇ ਇਹ ਗੱਲ ਕਹਿਤੀ ਕਿ ਸਾਨੂੰ ਤੁਹਾਡੀ ਮੁੱਖ ਮੰਤਰੀਸ਼ਿਪ ਦੇ ਵਿੱਚ ਪੂਰਨ ਵਿਸ਼ਵਾਸ ਹੈ। ਹਾਲਾਂਕਿ ਇਹ ਸਭ ਨੂੰ ਡਰਾਮੇਬਾਜ਼ੀ ਮੰਨਿਆ ਗਿਆ, ਕਿਉਂਕਿ ਜੇਕਰ ਅਸਤੀਫਾ Bhagwant Maan ਨੇ ਦੇਣਾ ਹੀ ਹੈ ਤਾਂ ਫਿਰ ਮੰਤਰੀਆਂ ਤੋਂ ਪੁੱਛਣ ਦੀ ਕੀ ਲੋੜ ਆ? ਜਿਹੋ ਜਿਹੇ ਪੰਜਾਬ ਦੇ ਹਾਲਾਤ ਨੇ ਤਾਂ ਮੋਰੈਲਿਟੀ ਦੇ ਆਧਾਰ ਤੇ ਹੀ ਅਸਤੀਫਾ ਜਿਹੜਾ ਉਹ ਦੇ ਦੇਣਾ ਚਾਹੀਦਾ। ਤਾਂ ਉਧਰ ਮੁੱਖ ਮੰਤਰੀ ਨੂੰ ਜਿਸ ਤਰੀਕੇ ਨਾਲ ਮੁੱਖ ਮੰਤਰੀ ਬਣੇ ਰਹਿਣ ਲਈ ਕਹਿ ਰਹੇ ਨੇ ਅਮਨ ਅਰੋੜਾ ਅਤੇ ਹਰਪਾਲ ਚੀਮਾ, ਉਹ ਵੀ ਡਰਾਮੇਬਾਜ਼ੀ ਲੱਗੀ, ਕਿਉਂਕਿ ਸਭ ਤੋਂ ਵੱਡੇ ਦਾਅਵੇਦਾਰ ਮੁੱਖ ਮੰਤਰੀ ਦੇ ਅਮਨ ਅਰੋੜਾ ਤੇ ਹਰਪਾਲ ਚੀਮਾ ਹੀ ਨੇ, ਹਿੰਦੂ ਦੇ ਚਿਹਰੇ ਦੇ ਤੌਰ ਤੇ ਔਰ ਨਾਲ ਹੀ ਨਾਲ ਐਸੀ ਚਿਹਰੇ ਦੇ ਤੌਰ ਤੇ ਵੀ। ਤਾਂ ਸਭ ਤੋਂ ਵੱਡੇ ਕੰਪੀਟੀਟਰ Bhagwant Maan ਦੇ ਹੀ ਨੇ। ਅੰਦਰੋਂ ਅੰਦਰੋਂ ਮੁੱਖ ਮੰਤਰੀ ਵੀ ਕਹਿੰਦੇ ਇਹ ਬਣਨਾ ਚਾਹੁੰਦੇ ਨੇ। ਪਿਛਲੇ ਦਿਨੀ ਅਮਨ ਅਰੋੜੇ ਦਾ ਤਾਂ ਬਿਆਨ ਵੀ ਜਿਹੜਾ ਸਾਹਮਣੇ ਆ ਗਿਆ ਸੀਗਾ, ਉਹਨਾਂ ਨੇ ਕਿਹਾ ਸੀ ਕਿ ਹਿੰਦੂ ਪੰਜਾਬ ਦਾ ਮੁੱਖ ਮੰਤਰੀ ਕਿਉਂ ਨਹੀਂ ਹੋ ਸਕਦਾ। ਇਹ ਗੱਲਾਂ ਬੇਫਜ਼ੂਲ, ਇਹੋ ਜਿਹੀਆਂ ਗੱਲਾਂ ਜਿਹੜੀਆਂ ਉਹਨਾਂ ਨੇ ਕਹੀਆਂ ਸੀਗੀਆਂ। ਤਾਂ ਡਰਾਮੇਬਾਜ਼ੀ ਪੂਰੀ ਹੋਈ ਹੈ। ਮੁੱਖ ਮੰਤਰੀ ਨੇ ਜੇਕਰ ਅਸਤੀਫਾ ਦੇਣਾ ਸੀਗਾ ਤਾਂ ਉਹ ਅਸਤੀਫਾ ਦੇ ਸਕਦੇ ਨੇ, ਪੁੱਛਣ ਦੀ ਕਿਸੇ ਨੂੰ ਲੋੜ ਨਹੀਂ ਹੈ। ਤਾਂ ਇਹਨਾਂ ਦੋਵਾਂ ਮੰਤਰੀਆਂ ਦੇ ਵੱਲੋਂ ਵੀ ਅਸਤੀਫੇ ਨਾ ਦੇਣ ਦੀ ਜਿਹੜੀ ਗੱਲ ਕਹੀ, ਇਹ ਵੀ ਡਰਾਮੇਬਾਜ਼ੀ ਜਿਹੜੀ ਉਹ ਮੰਨੀ ਜਾ ਰਹੀ ਹੈ। ਤਾਂ ਦੱਸ ਦਈਏ ਕਿ ਮੁੱਖ ਮੰਤਰੀ Bhagwant Maan ਤੋਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਅਸਤੀਫੇ ਦੀ ਮੰਗ ਕੀਤੀ ਸੀ। ਉਹਨਾਂ ਨੇ ਕਿਹਾ ਸੀ ਕਿ ਪਾਰਟੀ ਨੂੰ ਜੇਕਰ ਬਚਾਉਣਾ, ਜੋ ਕੁਝ ਹਾਲਾਤ ਜਿਹੜੇ ਆ ਬਣੇ ਹੋਏ ਆ, ਜੇਕਰ ਪਾਰਟੀ ਨੂੰ ਬਚਾਉਣਾ ਹੈ ਤਾਂ ਮੁੱਖ ਮੰਤਰੀ Bhagwant Maan ਨੂੰ ਸਮਾਂ ਆ ਗਿਆ ਕਿ ਬਦਲ ਦੇਣਾ ਚਾਹੀਦਾ। ਇਹ ਗੱਲਾਂ ਜਿਹੜੀਆਂ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਨੇ ਕਹੀਆਂ ਸੀਗੀਆਂ। ਤਾਂ ਕੱਲ ਜਦੋਂ cabinet meeting ਹੋਈ, ਇਸ ਦੌਰਾਨ ਜਦੋਂ ਗੱਲਾਂ ਬਾਤਾਂ ਅੱਗੇ ਚੱਲੀਆਂ ਤਾਂ ਉਦੋਂ ਮੁੱਖ ਮੰਤਰੀ Bhagwant Maan ਨੇ ਕਹਿੰਦੇ ਆ ਕਿ ਇਹ ਬਿਆਨ ਦਿੱਤਾ ਕਿ ਮੈਂ ਅਸਤੀਫਾ ਦੇਣ ਦੇ ਲਈ ਤਿਆਰ ਹਾਂ, ਤਾਂ ਮੈਨੂੰ ਪਦ ਤੇ ਬਣੇ ਰਹਿਣ ਦੇ ਲਈ ਕੋਈ ਵੀ ਲਾਲਸਾ ਨਹੀਂ ਹੈ। ਤਾਂ ਉਹਨਾਂ ਨੇ ਕਿਹਾ ਕਿ ਜੇ ਕੋਈ ਸੀਐਮ ਬਣਨਾ ਚਾਹੁੰਦਾ ਹੈ ਤਾਂ ਮੈਂ ਅਸਤੀਫਾ ਜਿਹੜਾ ਉਹ ਦੇਣ ਲਈ ਤਿਆਰ ਹਾਂ। ਤਾਂ ਕੱਲ cabinet meeting ਦੇ ਦੌਰਾਨ ਇਹ ਗੱਲਾਂ ਬਾਤਾਂ ਜਿਹੜੀਆਂ ਦੇਖਣ ਨੂੰ ਮਿਲੀਆਂ ਨੇ। ਤਾਂ ਮੀਡੀਆ ਰਿਪੋਰਟਾਂ ਦੇ ਵਿੱਚ ਵੀ ਇਹ ਖਬਰਾਂ ਜਿਹੜੀਆਂ ਖੁੱਲ੍ਹ ਕੇ ਚੱਲੀਆਂ ਨੇ। ਕੱਲ ਕਹਿੰਦੇ ਕਿ ਕੈਬਨਿਟ ਤੋਂ ਬਾਅਦ ਕਰੀਬ ਇੱਕ ਘੰਟਾ ਮੰਤਰੀਆਂ ਦੇ ਨਾਲ ਗੈਰ ਰਸਮੀ ਮੀਟਿੰਗ ਵੀ ਜਿਹੜੀ ਆ ਉਹ ਮੁੱਖ ਮੰਤਰੀ ਦੀ ਚੱਲੀ ਹੈ। ਤਾਂ ਬਹੁਤ ਵੱਡੀ ਖਬਰ ਹੈ, ਪੰਜਾਬ ਦੀ ਸਿਆਸਤ ਨੂੰ ਹਿਲਾ ਕੇ ਰੱਖ ਦੇਣ ਵਾਲੀ ਹੈ, ਕਿਉਂਕਿ ਚਰਚਾਵਾਂ ਲਗਾਤਾਰ ਇਹ ਚੱਲਦੀਆਂ ਰਹੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਬਦਲਿਆ ਜਾ ਸਕਦਾ ਹੈ, ਬਦਲਿਆ ਜਾ ਸਕਦਾ ਹੈ। ਇਹੋ ਜਿਹੀਆਂ ਚਰਚਾਵਾਂ ਚੱਲਦੀਆਂ ਆ ਰਹੀਆਂ ਸੀਗੀਆਂ। ਤਾਂ ਅਸੀਂ ਇੱਕ ਖਬਰ ਕੀਤੀ ਸੀ ਕਿ ਦਿੱਲੀ ਦੇ ਵਿੱਚ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਨੂੰ ਅਲਟੀਮੇਟਮ ਵੀ ਦਿੱਤਾ ਗਿਆ ਕਿ ਜੇਕਰ ਤੁਸੀਂ ਪੰਜਾਬ ਦੇ ਹਾਲਾਤ ਨਾ ਸੁਧਾਰੇ ਤਾਂ ਤੁਹਾਨੂੰ ਮੁੱਖ ਮੰਤਰੀ ਦੇ ਤੌਰ ਤੋਂ ਬਦਲਿਆ ਜਾ ਸਕਦਾ ਹੈ। ਤਾਂ ਇਹ ਵੀ ਜਿਹੜੀਆਂ ਗੱਲਾਂ ਉਸ ਸਮੇਂ ਸਾਹਮਣੇ ਆਈਆਂ ਸੀਗੀਆਂ। ਤਾਂ ਹੁਣ ਇੱਕ ਵਾਰ ਫਿਰ ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਆਪ ਇਹ ਗੱਲਾਂ ਕਹਿੰਦੇ ਨਜ਼ਰ ਆਏ ਆ, ਅਸਤੀਫੇ ਦੀ ਗੱਲ ਜਿਹੜੀ ਆ ਕਹਿੰਦੇ ਨਜ਼ਰ ਆਇਆ। ਇਸ ਤੋਂ ਪਹਿਲਾਂ ਕਦੇ ਵੀ ਇਹੋ ਜਿਹੀ ਅਸਤੀਫੇ ਦੇਣ ਦੀ ਗੱਲ ਜਿਹੜੀ ਆ ਉਹ ਕਦੇ ਚੱਲੀ ਨਹੀਂ ਸੀ, ਪਰ ਮੁੱਖ ਮੰਤਰੀ ਭਗਵੰਤ ਮਾਨ ਹੁਣ ਅੰਦਰੋਂ ਅੰਦਰੀ ਪਾਰਟੀ ਦੇ ਅੰਦਰ ਦਬਾਅ ਮਹਿਸੂਸ ਕਰਦੇ ਨਜ਼ਰ ਆ ਰਹੇ ਨੇ, ਜਿਸ ਤੋਂ ਬਾਅਦ ਮੁੱਖ ਮੰਤਰੀ ਭਗਵੰਤ ਮਾਨ ਹੋਣਾ ਦਾ ਇਹੋ ਜਿਹਾ ਬਿਆਨ ਜਿਹੜਾ ਉਹ ਸਾਹਮਣੇ ਨਿਕਲ ਕੇ ਆ ਰਿਹਾ, ਕਿਉਂਕਿ ਲਗਾਤਾਰ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਜਿਹੜੇ ਆ ਉਹ ਉਹਨਾਂ ਉਹ ਉਹ ਲਗਾਤਾਰ ਨਿਸ਼ਾਨੇ ਤੇ ਨੇ, ਵਿਰੋਧੀਆਂ ਦੇ ਵੀ ਨਿਸ਼ਾਨੇ ਤੇ ਨੇ, ਪੰਜਾਬ ਦੇ ਆਮ ਲੋਕਾਂ ਦੇ ਵੀ, ਕਿਉਂਕਿ ਜਿਸ ਤਰੀਕੇ ਦੇ ਹਾਲਾਤ ਜਿਹੜੇ ਬਣੇ ਹੋਏ ਆ ਤਾਂ ਉਹ ਸਭ ਨੂੰ ਦੇਖਦਿਆਂ ਇਹ ਗੱਲ ਜਿਹੜੀ ਆ ਉਹ ਦੇਖੀ ਜਾ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਮਾਨ ਦੀ ਜਿਹੜੀ ਆ ਉਹ ਕੋਈ ਕਾਰਗੁਜ਼ਾਰੀ ਕੋਈ ਬਹੁਤੀ ਵਧੀਆ ਨਜ਼ਰ ਆ ਨਹੀਂ ਰਹੀ। ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ, ਉਹ ਵੀ ਅਸਤੀਫੇ ਦੀ ਪੇਸ਼ਕਸ਼ ਕੱਲ ਜਿਹੜੀ cabinet meeting ਹੋਈ ਹੈ ਉਸ ਦੇ ਦੌਰਾਨ ਕੀਤੀ ਹੈ। ਤਾਂ ਇੱਕ ਵਾਰ ਫਿਰ ਸਮਝਾ ਦਿੰਦੇ ਆ ਕਿ ਲਗਾਤਾਰ ਕੁੰਵਰ ਵਿਜੇ ਪ੍ਰਤਾਪ ਜਿਹੜੇ ਆ ਪਾਰਟੀ ਨੂੰ ਮਜ਼ਬੂਤ ਕਰਨ ਦੀ ਗੱਲ ਜਿਹੜੀ ਆ ਉਹ ਕਰਦੇ ਆ ਰਹੇ ਆ। ਮੁੱਖ ਮੰਤਰੀ ਭਗਵੰਤ ਮਾਨ ਨੂੰ ਲਗਾਤਾਰ ਪੰਜਾਬੀਆਂ ਦੇ ਨਾਲ ਕੀਤੇ ਵਾਅਦੇ ਚੇਤੇ ਕਰਾਉਂਦੇ ਆ ਰਹੇ ਆ, ਲਗਾਤਾਰ ਇਹ ਗੱਲ ਕਹਿੰਦੇ ਆ ਰਹੇ ਆ ਕਿ ਅਸੀਂ ਗੁਰੂ ਦੇ ਨਾਮ ਦੇ ਉੱਪਰ ਤੁਸੀਂ ਸਿਆਸਤ ਜ਼ਰੂਰ ਕੀਤੀ ਹੈ, ਪਰ ਹੁਣ ਜੇ ਸਿਆਸਤ ਕੀਤੀ ਹੈ ਤਾਂ ਗੁਰੂ ਸਾਹਿਬ ਦੀ ਬੇਅਦਬੀ ਦਾ ਇਨਸਾਫ, ਗੋਲੀਕਾਂਡਾਂ ਦੇ ਵਿੱਚ ਮਾਰੇ ਗਏ ਸਿੱਖ ਨੌਜਵਾਨਾਂ ਦੇ ਮਸਲੇ ਦਾ ਇਨਸਾਫ ਜਿਹੜਾ ਉਹ ਆਪਾਂ ਨੂੰ ਕਰਨਾ ਚਾਹੀਦਾ। ਤਾਂ ਕਿਸੇ ਵੀ ਤਰੀਕੇ ਦੇ ਨਾਲ ਇਹ ਹੱਲ ਨਹੀਂ ਸੀ ਹੋ ਰਿਹਾ। ਤਾਂ ਲਗਾਤਾਰ ਕੁੰਵਰ ਵਿਜੇ ਪ੍ਰਤਾਪ ਸੱਚ ਦੀ ਆਵਾਜ਼ ਜਿਹੜੀ ਆ ਉਹ ਬਣ ਕੇ ਚੱਲਦੇ ਰਹੇ, ਲਗਾਤਾਰ ਕੁੰਵਰ ਵਿਜੇ ਪ੍ਰਤਾਪ ਜਿਹੜੇ ਆ ਉਹ ਲਗਾਤਾਰ ਇਸ ਮਸਲੇ ਨੂੰ ਉਠਾਉਂਦੇ ਰਹੇ ਨੇ। ਔਰ ਫਿਰ ਹੁਣ ਜਦੋਂ ਹਾਲਾਤ ਜਿਹੜੇ ਇਹੋ ਜਿਹੇ ਬਣ ਗਏ ਆ ਕਿ ਪੰਜਾਬ ਦੇ ਵਿੱਚ ਲੋਕ ਸਭਾ ਸੀਟਾਂ ਵੀ Aam Aadmi Party ਸਿਰਫ ਤਿੰਨ ਹੀ ਜਿੱਤ ਸਕੀ ਆ, ਤਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ ਦਿੱਲੀ ਦੇ ਵਿੱਚ ਵੀ ਐਡੀ ਬੁਰੀ ਹਾਲ ਹੋ ਗਈ Aam Aadmi Party ਦੀ ਕਿ ਸਰਕਾਰ ਤਾਂ ਬਣੀ ਨਹੀਂ ਬਣੀ। ਤਾਂ ਮੁੱਖ ਮੰਤਰੀ ਉੱਥੋਂ ਦੇ ਸਾਬਕਾ ਜਿਹੜੇ ਅਰਵਿੰਦ ਕੇਜਰੀਵਾਲ ਔਰ ਮਨੀਸ਼ ਸਿਸੋਦੀਆ, ਸਤਿੰਦਰ ਜੈਨ ਵੱਡੇ ਲੀਡਰ ਤੱਕ ਜਿਹੜੇ ਉਹਨਾਂ ਦੇ ਹਾਰ ਗਏ ਨੇ। ਤਾਂ ਲਗਾਤਾਰ ਹੁਣ ਮੁੱਖ ਮੰਤਰੀ ਭਗਵੰਤ ਮਾਨ ਨੂੰ ਲਗਾਤਾਰ ਵਾਅਦੇ ਚੇਤੇ ਕਰਾਉਣ ਤੋਂ ਬਾਅਦ ਵੀ ਜਦੋਂ ਕੋਈ ਕੁਝ ਹੋਇਆ ਨਾ, ਤਾਂ ਦਿੱਲੀ ਦੇ ਵਿੱਚ ਵੀ ਸਰਕਾਰ ਜਿਹੜੀ ਆ ਉਹ ਹਾਰ ਗਈ ਹੈ Aam Aadmi Party ਦੀ, ਔਰ ਲਗਾਤਾਰ ਇਹ ਵੀ ਵੱਡੇ ਲੀਡਰ ਵੀ ਉਹਨਾਂ ਦੇ ਹਾਰਦੇ ਗਏ ਹੈ। ਔਰ ਹੁਣ ਕੱਲ ਉਹਨਾਂ ਦਾ ਬਿਆਨ ਆਇਆ ਸੀਗਾ ਕੁੰਵਰ ਵਿਜੇ ਪ੍ਰਤਾਪ ਸਿੰਘ ਹੋਰਾਂ ਦਾ ਕਿ ਜਿਹੋ ਜਿਹੇ ਪਾਰਟੀ ਦੇ ਹਾਲਾਤ ਜਿਹੜੇ ਆ ਉਹ ਬਣ ਗਏ ਆ, ਜਿਹੋ ਜਿਹੇ ਪਾਰਟੀ ਦੇ ਹਾਲਾਤ ਬਣ ਗਏ ਆ, ਇਹੋ ਜਿਹੇ ਹਾਲਾਤਾਂ ਦੇ ਮੁਤਾਬਕ ਜੇ ਪਾਰਟੀ ਬਚਾਉਣੀ ਹੈ ਤਾਂ ਇੱਕ ਬੰਦੇ ਨੂੰ ਲਾਂਭੇ ਕੀਤੇ ਜਾਣਾ ਕੋਈ ਗਲਤ ਗੱਲ ਨਹੀਂ ਹੈ। ਜੇਕਰ ਇੱਕ ਬੰਦੇ ਨੂੰ, Bhagwant Maan ਨੂੰ ਪਾਸੇ ਕਰਕੇ ਪਾਰਟੀ ਬਚਾਈ ਜਾ ਸਕਦੀ ਹੈ ਤਾਂ ਬਚਾ ਲੈਣੀ ਚਾਹੀਦੀ ਹੈ। ਇਹ ਗੱਲਾਂ ਕਹਿੰਦੇ ਕੁੰਵਰ ਵਿਜੇ ਪ੍ਰਤਾਪ ਸਿੰਘ ਨਜ਼ਰ ਆਏ ਨੇ। ਕੁੰਵਰ ਵਿਜੇ ਪ੍ਰਤਾਪ ਸਿੰਘ ਨੇ ਕਿਹਾ ਕਿ ਹੁਣ ਸਮਾਂ ਆ ਗਿਆ ਹੈ ਕਿ ਮੁੱਖ ਮੰਤਰੀ Bhagwant Maan ਨੂੰ ਬਦਲਿਆ ਜਾਵੇ। ਤਾਂ ਕੱਲ੍ਹ ਜਦੋਂ cabinet meeting ਹੋਈ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਦੇ ਇਹਨਾਂ ਬਿਆਨਾਂ ਦੇ ਉੱਪਰ ਚਰਚਾਵਾਂ ਅੰਦਰ ਹੋਈਆਂ। ਤਾਂ ਕੁੰਵਰ ਵਿਜੇ ਪ੍ਰਤਾਪ ਦੇ ਇਹਨਾਂ ਬਿਆਨਾਂ ਤੇ ਕਹਿੰਦੇ ਆ ਕਿ ਮੁੱਖ ਮੰਤਰੀ Bhagwant Maan ਨੇ ਦਬਾਅ ਮਹਿਸੂਸ ਕਰਦਿਆਂ ਇਹ ਗੱਲ ਕਹੀ ਹੈ ਕਿ ਮੈਂ ਅਸਤੀਫਾ ਦੇਣ ਦੇ ਲਈ ਤਿਆਰ ਹਾਂ, ਕਿਉਂਕਿ ਅੱਜ ਤੋਂ ਦੋ ਤਿੰਨ ਦਿਨ ਪਹਿਲਾਂ ਜਿਹੜੀ ਮੀਟਿੰਗ ਦਿੱਲੀ ਦੇ ਵਿੱਚ ਹੋਈ ਸੀਗੀ, ਉੱਥੇ ਵੀ ਕਹਿੰਦੇ ਆ ਕਿ ਕਾਫੀ ਝਾੜ ਝੰਬ ਕੇਜਰੀਵਾਲ ਸਾਹਿਬ ਹੋਰਾਂ ਨੇ ਕੀਤੀ ਸੀਗੀ Bhagwant Maan ਦੀ ਕਿ ਜੇਕਰ ਤੁਸੀਂ ਪੰਜਾਬ ਦੇ ਹਾਲਾਤ ਨਹੀਂ ਸੁਧਾਰ ਸਕਦੇ, ਕੁਝ ਟਾਈਮ ਜਿਹੜਾ ਅਲਟੀਮੇਟਮ ਦਿੱਤਾ ਸੀ, ਤਾਂ ਜੇਕਰ ਉਹਨਾਂ ਦੇ ਵਿਚਕਾਰ ਜੇ ਕੋਈ ਤੁਸੀਂ ਨਹੀਂ ਪੰਜਾਬ ਦੇ ਹਾਲਾਤ ਸੁਧਾਰ ਸਕਦੇ ਤਾਂ ਸਾਨੂੰ ਜਿਹੜਾ ਹੈਗਾ ਉਹ ਮੁੱਖ ਮੰਤਰੀ ਬਦਲਣ ਦੀ ਲੋੜ ਪੰਜਾਬ ਦੇ ਵਿੱਚ ਪੈ ਸਕਦੀ ਹੈ, ਮੁੱਖ ਮੰਤਰੀ ਬਦਲਿਆ ਜਾ ਸਕਦਾ। ਇਹੋ ਜਿਹੀਆਂ ਚਰਚਾਵਾਂ ਜਿਹੜੀਆਂ ਉਹ ਚੱਲੀਆਂ ਸੀਗੀਆਂ। ਤਾਂ ਉਹ ਸਭ ਇਸ ਸਭ ਦੇ ਵਿਚਕਾਰ ਮੁੱਖ ਮੰਤਰੀ Bhagwant Maan ਜਿਹੜੇ ਆ ਉਹ ਲਗਾਤਾਰ ਦਬਾਅ ਮਹਿਸੂਸ ਜਿਹੜਾ ਉਹ ਕਰ ਰਹੇ ਸੀਗੇ। ਤਾਂ ਦਬਾਅ ਮਹਿਸੂਸ ਕਰਨ ਤੋਂ ਬਾਅਦ ਕੱਲ੍ਹ ਮੁੱਖ ਮੰਤਰੀ Bhagwant Maan ਨੇ ਕੁੰਵਰ ਵਿਜੇ ਪ੍ਰਤਾਪ ਦੇ ਬਿਆਨਾਂ ਤੇ ਕਿਹਾ ਕਿ ਜੇਕਰ ਕੋਈ ਮੁੱਖ ਮੰਤਰੀ ਬਣਨਾ ਚਾਹੁੰਦਾ ਤਾਂ ਮੈਨੂੰ ਕੋਈ ਇਤਰਾਜ਼ ਨਹੀਂ ਹੈ, ਮੈਂ ਅਸਤੀਫਾ ਦੇਣ ਨੂੰ ਤਿਆਰ ਹਾਂ, ਅਸਤੀਫੇ ਦੀ ਪੇਸ਼ਕਸ਼ ਕੀਤੀ ਹੈ। ਔਰ ਨਾਲ ਹੀ ਨਾਲ ਫਿਰ ਉਸ ਤੋਂ ਬਾਅਦ ਅਮਨ ਅਰੋੜਾ ਔਰ ਕਹਿੰਦੇ ਆ ਕਿ ਹਰਪਾਲ ਚੀਮਾ ਹੋਰਾਂ ਨੇ ਇਹ ਗੱਲ ਕਹਿ ਦਿੱਤੀ ਕਿ ਨਹੀਂ, ਸਾਨੂੰ ਤੁਹਾਡੀ ਮੁੱਖ ਮੰਤਰੀਸ਼ਿਪ ਦੇ ਵਿੱਚ ਪੂਰਨ ਵਿਸ਼ਵਾਸ ਹੈਗੀ ਹੈ ਔਰ ਸਾਨੂੰ ਵਿਸ਼ਵਾਸ ਹੈ ਔਰ ਤੁਸੀਂ ਹੀ ਸਾਡੇ ਮੁੱਖ ਮੰਤਰੀ ਬਣੇ ਰਹੋ। ਹਾਲਾਂਕਿ ਇਹਨਾਂ ਦੋਨਾਂ ਚੀਜ਼ਾਂ ਨੂੰ ਡਰਾਮੇ ਦੇ ਤੌਰ ਤੇ ਜਿਹੜਾ ਉਹ ਦੇਖਿਆ ਗਿਆ, ਹਾਲਾਂਕਿ ਇਹਨਾਂ ਦੋਵਾਂ ਚੀਜ਼ਾਂ ਨੂੰ ਡਰਾਮੇ ਦੇ ਤੌਰ ਤੇ ਦੇਖਿਆ ਗਿਆ। ਔਰ ਇਹ ਗੱਲ ਨੋਟ ਕੀਤੀ ਗਈ ਹੈ ਕਿ ਜੇਕਰ ਮੁੱਖ ਮੰਤਰੀ Bhagwant Maan ਵਾਕਈ ਅਸਤੀਫਾ ਜਿਹੜਾ ਉਹ ਦੇਣਾ ਚਾਹੁੰਦੇ ਆ, ਜੇਕਰ ਮੁੱਖ ਮੰਤਰੀ Bhagwant Maan ਵਾਕਈ ਅਸਤੀਫਾ ਦੇਣਾ ਚਾਹੁੰਦੇ ਨੇ ਤਾਂ ਫਿਰ ਉਹਨਾਂ ਨੂੰ ਮੋਰੈਲਿਟੀ ਦੇ ਆਧਾਰ ਤੇ ਜੋ ਪੰਜਾਬ ਦੇ ਹਾਲਾਤ ਜਿਹੜੇ ਬਣੇ ਹੋਏ ਆ ਉਹਨਾਂ ਦੇ ਆਧਾਰ ਤੇ ਜਿਹੜਾ ਅਸਤੀਫਾ ਦੇ ਦੇਣਾ ਚਾਹੀਦਾ ਸੀ ਮੁੱਖ ਮੰਤਰੀ ਨੂੰ। ਉਹਨਾਂ ਦੇ ਸਾਹਮਣੇ ਬੈਠੇ ਵਿਧਾਇਕ ਜਾਂ ਮੰਤਰੀ ਜਿਹੜੇ ਆ ਉਹ ਕਦੇ ਵੀ ਇਹ ਨਹੀਂ ਕਹਿਣਗੇ ਕਿ ਠੀਕ ਆ ਜੀ, ਤੁਸੀਂ ਦੇ ਦਿਓ ਅਸਤੀਫਾ। ਇਹ ਤਾਂ ਪਤਾ ਹੀ ਹੈ ਕਿ ਉਹਨਾਂ ਨੇ ਕਹਿਣਾ ਕਿ ਨਹੀਂ ਜੀ ਨਹੀਂ, ਸਾਨੂੰ ਤੁਹਾਡੇ ਤੇ ਵਿਸ਼ਵਾਸ ਹੈ, ਤੁਸੀਂ ਬਣੇ ਰਹੋ। ਇਹ ਤਾਂ ਉਹਨਾਂ ਨੇ ਕਹਿਣਾ ਹੀ ਹੈ ਕਿ ਜੇਕਰ ਵਾਕਈ ਤੁਸੀਂ ਮੋਰੈਲਿਟੀ ਦੇ ਆਧਾਰ ਤੇ ਅਸਤੀਫਾ ਦੇਣਾ ਤਾਂ ਪੁੱਛਣ ਦੀ ਕਿਸੇ ਨੂੰ ਜਿਹੜੀ ਉਹ ਕੀ ਲੋੜ ਹੈਗੀ ਹੈ, ਤਾਂ ਤੁਸੀਂ ਅਸਤੀਫਾ ਦੇ ਸਕਦੇ ਹੋ।